Punjab police ਦੇ ਮੁਲਾਜ਼ਮਾਂ ਨੂੰ ਵੇਖ ਕੇ ਵੈਸੇ ਤਾਂ ਹਰ ਕੋਈ ਡਰ ਦੇ ਮਾਰੇ ਦੂਰ ਰਹਿਣ ਵਿੱਚ ਹੀ ਭਲਾਈ ਸਮਝਦਾ ਹੈ, ਪਰ ਪੰਜਾਬ ਦਾ ਇੱਕ ਪੁਲਿਸ ਮੁਲਾਜ਼ਮ ਅਜਿਹਾ ਵੀ ਹੈ ਜਿਸ ਨੂੰ ਵੇਖਣ ਲਈ ਭੀੜ ਲੱਗ ਜਾਂਦੀ ਹੈ ਅਤੇ ਲੋਕ ਉਸ ਨਾਲ ਸੈਲਫੀ ਖਿਚਾਉਣਾ ਚਾਹੁੰਦੇ ਨੇ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ Jagdeep Singh ਦੀ। Jagdeep Singh ਪੁਲਿਸ ਮੁਲਾਜ਼ਮ ਹੋਣ ਦੇ ਨਾਲ ਹੀ Bir Khalsa Gatka Group ਦਾ ਮੈਂਬਰ ਵੀ ਹੈ। ਪਿਛਲੇ ਦਿਨੀ ਹੀ ਇਹ ਗਰੁੱਪ ਅਮਰੀਕਾ ਗੌਟ ਟੈਲੈਂਟ ਦਾ ਪਹਿਲਾ ਭਾਗ ਪਾਰ ਕਰਕੇ ਵਾਪਸ ਪਰਤਿਆ ਹੈ। ਗੱਤਕਾ ਗਰੁੱਪ ਦੀ ਇਸ ਜਿੱਤ ਵਿੱਚ ਭਾਰਤ ਦੇ ਸਭ ਤੋਂ ਲੰਮੇ ਪੁਲਿਸ ਮੁਲਾਜ਼ਮ Jagdeep Singh ਦਾ ਵੀ ਖਾਸ ਯੋਗਦਾਨ ਰਿਹਾ। ਜਗਦੀਪ ਨੂੰ ਉਮੀਦ ਹੈ ਕਿ ਉਹ ਅਮਰੀਕਾ ਦੇ ਸ਼ੋਅ ਦਾ ਟਾਈਟਲ ਜਿੱਤਣ ਵਿੱਚ ਵੀ ਕਾਮਯਾਬ ਰਹਿਣਗੇ।
ਮਤਲਬ ਹਰ ਇੱਕ ਜਿਹੜਾ ਪਰਫਾਰਮਰ ਆ, ਉਹਦੇ ਇੱਕ ਖੁਆਇਸ਼ ਹੁੰਦੀ ਆ ਜੀ ਅਮਰੀਕਾਸ ਗੌਟ ਟੈਲੈਂਟ ਵਿੱਚ ਪਰਫਾਰਮ ਕਰਨਾ, ਔਰ ਵਾਹਿਗੁਰੂ ਨੇ ਸਾਨੂੰ ਇਹ ਕਿਰਪਾ ਕੀਤੀ, ਸਾਡੇ ਗਰੁੱਪ ਉੱਪਰ, Bir ਖਾਲਸਾ ਗਰੁੱਪ ਉੱਪਰ ਕਿਰਪਾ ਹੋਈ, ਔਰ ਮੈਂ, ਮੇਰੇ ਉਸਤਾਦ ਜੀ ਔਰ ਸਾਡੇ ਮੈਨੇਜਰ ਆਪਣਾ ਕਰਮਜੀਤ ਸਿੰਘ, ਅਸੀਂ ਪਰਫਾਰਮ ਕਰਕੇ ਆਏ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
Jagdeep Singh ਦਾ ਸੁਪਨਾ Great Khali ਦੀ ਤਰ੍ਹਾਂ Wrestling ਦੀ ਦੁਨੀਆ ਵਿੱਚ ਆਪਣਾ ਨਾਮ ਬਣਾਉਣ ਦਾ ਹੈ। ਜਗਦੀਪ ਦਾ ਕੱਦ ਵੀ Khali ਤੋਂ 5 ਇੰਚ ਜ਼ਿਆਦਾ ਲੰਬਾ ਹੈ। Khali ਦੀ ਲੰਬਾਈ 7 ਫੁੱਟ 1 ਇੰਚ ਤਾਂ ਜਗਦੀਪ ਦੀ 7 ਫੁੱਟ 6 ਇੰਚ ਹੈ। Khali ਦੀ ਤਰ੍ਹਾਂ ਜਗਦੀਪ ਵੀ ਅਮਰੀਕਾ ਤੋਂ Wrestling ਦੀ ਟ੍ਰੇਨਿੰਗ ਲਵੇਗਾ। ਉਸ ਮੁਤਾਬਕ ਜੇਕਰ ਸਭ ਕੁਝ ਠੀਕ ਰਿਹਾ ਤਾਂ ਇਸ ਸਾਲ ਦੇ ਅਖੀਰ ਤੱਕ ਉਹ ਆਪਣਾ ਸੁਪਨਾ ਜ਼ਰੂਰ ਪੂਰਾ ਕਰੇਗਾ।
Great Khali ਦਾ ਦੇਖੋ ਜੀ, ਉਹਨੂੰ WWE ਚੋਂ ਬਾਹਰ ਆ ਚੁੱਕਾ, ਉਹਨੇ ਜਿਹੜਾ CEW ਕਰ ਲਿਆ ਆਪਣਾ, ਤੇ ਦੇਖੋ ਤਾਂ ਬਾਹਰ ਹੀ ਕਰਾਂਗੇ ਟ੍ਰੇਨਿੰਗ ਜਾ ਕੇ।
ਆਪਣੇ ਲੰਮੇ ਕੱਦ ਕਾਰਨ ਜਗਦੀਪ ਨੂੰ ਕਈ ਵਾਰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਖਾਸ ਤੌਰ ਉੱਤੇ ਜਦੋਂ ਉਹ ਹਵਾਈ ਸਫ਼ਰ ਕਰ ਰਿਹਾ ਹੋਵੇ ਤਾਂ ਏਅਰ ਹੋਸਟਸਾਂ ਨੂੰ ਉਸ ਦੀ ਵੱਖਰੀ ਦੇਖਭਾਲ ਕਰਨੀ ਪੈਂਦੀ ਹੈ। ਜਗਦੀਪ ਦੀਆਂ ਜੁੱਤੀਆਂ ਦਾ ਸਾਈਜ਼ 20 ਹੈ, ਜੋ ਭਾਰਤ ਵਿੱਚ ਨਹੀਂ ਮਿਲਦੀਆਂ। ਜਗਦੀਪ ਨੂੰ ਆਪਣੀ ਜੁੱਤੀਆਂ ਖਾਸ ਤੌਰ ਉੱਤੇ ਵਿਦੇਸ਼ ਤੋਂ ਬਣਵਾਉਣੀਆਂ ਪੈਂਦੀਆਂ ਨੇ।
ਬਹੁਤ ਮੁਸ਼ਕਲ ਆਉਂਦੀ ਹੈ ਜੀ, ਏਡੀ ਹਾਈਟ ਨੂੰ ਬੈਲੈਂਸ ਕਰਨਾ ਬਹੁਤ ਔਖਾ ਆ। ਤੇ ਬਾਕੀ ਜਦੋਂ ਜਾਈਦਾ ਉਦੋਂ ਜਿਹੜੇ ਨਾਲ ਜਿਹੜੇ ਆਪਣੇ ਸਫ਼ਰ ਕਰ ਰਹੇ ਆ ਨਾਲ ਜਿਹੜੇ ਉਹ ਕਾਫੀ ਜਿਹੜਾ ਬਾਕੀ ਇਹ ਹੁੰਦਾ ਜਿਹੜਾ ਸਟਾਫ ਹੁੰਦਾ ਆਪਣੇ, ਏਅਰ ਹੋਸਟਸ ਹੁੰਦੀਆਂ, ਕਾਫੀ ਹੈਲਪਫੁਲ ਹੁੰਦੀਆਂ, ਬਹੁਤ ਵਧੀਆ, ਮਤਲਬ ਏਡੀ ਕੋਈ ਮੁਸ਼ਕਲ ਨਹੀਂ ਆਉਂਦੀ। ਕੱਪੜੇ ਦਾ ਸਟਿਚ ਕਰਵਾ ਲਈਦੇ ਇੱਥੋਂ ਹੀ, ਜਿਹੜੇ ਸ਼ੂਜ਼ ਆ ਉਹ ਬਾਹਰੋਂ ਆਉਂਦੇ ਸਾਰੇ ਮੇਰੇ ਜੀ। ਸ਼ੂਜ਼ ਨਹੀਂ ਮਿਲਦਾ, 20 ਨੰਬਰ ਸ਼ੂਜ਼ ਆ ਮੇਰਾ ਤੇ ਸ਼ੂਜ਼ ਨਹੀਂ ਮਿਲਦਾ।
ਜਗਦੀਪ ਆਪਣੀ ਜ਼ਿੰਦਗੀ ਵਿੱਚ ਆਪਣੇ ਤੋਂ ਲੰਮੇ ਇਨਸਾਨ ਦੀ ਭਾਲ ਵਿੱਚ ਨੇ। ਜਗਦੀਪ ਮੁਤਾਬਕ ਉਹਨਾਂ ਨੂੰ ਹਰ ਕਿਸੇ ਨਾਲ ਨਜ਼ਰਾਂ ਝੁਕਾ ਕੇ ਗੱਲ ਕਰਨੀ ਪੈਂਦੀ ਹੈ। ਜੇਕਰ ਕੋਈ ਉਹਨਾਂ ਤੋਂ ਲੰਮਾ ਇਨਸਾਨ ਮਿਲਿਆ ਤਾਂ ਉਹ ਪਹਿਲੀ ਵਾਰ ਹੋਵੇਗਾ ਕਿ ਉਹ ਨਜ਼ਰਾਂ ਚੁੱਕ ਕੇ ਕਿਸੇ ਨਾਲ ਗੱਲਬਾਤ ਕਰਨਗੇ।
ਨਹੀਂ ਦੇਖੋ, ਜਿਹੜਾ ਵਰਲਡ ਰਿਕਾਰਡ ਇਸ ਵੇਲੇ ਮੌਜੂਦਾ ਆ ਉਹ 8 ਫੁੱਟ 2.5 ਇੰਚ ਦਾ ਆ, ਔਰ ਉਸ ਤੋਂ ਬਾਕੀ ਜਿਹੜੇ 7 ਫੁੱਟ 7 ਇੰਚ, 7 ਫੁੱਟ 8 ਇੰਚ ਤੱਕ ਮੁੰਡੇ ਹੈਗੇ ਆ। ਕਿਸੇ ਨੂੰ ਮਿਲਾਂਗੇ ਦੇਖੋ ਜਦੋਂ ਹੁਕਮ ਹੋਇਆ ਮਾਲਕ ਦਾ। ਨਹੀਂ ਜੀ ਨਹੀਂ, ਮੇਰੀ ਦਿਲੀ ਤਮੰਨਾ ਦੇਖਣ ਦੀ, ਕਿਉਂਕਿ ਨਾਰਮਲੀ ਮੈਂ ਸਾਰਿਆਂ ਨਾਲ ਇਸ ਤਰ੍ਹਾਂ ਮੂੰਹ ਨੀਚੇ ਕਰਕੇ ਗੱਲ ਕਰਦਾ, ਕਿਸੇ ਨੂੰ ਦਿਲੀ ਇੱਛਾ ਕਿਸੇ ਨਾਲ ਐਂ ਗੱਲ ਕਰੀਏ।
ਆਪਣੇ ਲੰਮੇ ਕੱਦ ਕਾਰਨ ਜਗਦੀਪ ਆਪਣੀ ਪ੍ਰਸਿੱਧੀ ਦੇ ਸਿਖਰ ਉੱਤੇ ਨੇ। ਉਹਨਾਂ ਨੂੰ ਜਾਣਨ ਵਾਲੇ ਕਹਿੰਦੇ ਨੇ ਕਿ ਇਸ ਦੇ ਬਾਵਜੂਦ ਉਹਨਾਂ ਵਿੱਚ ਰਤੀ ਭਰ ਘਮੰਡ ਨਹੀਂ ਹੈ। ਉਹ ਹਰ ਕਿਸੇ ਨਾਲ ਪਿਆਰ ਨਾਲ ਮਿਲਦੇ ਨੇ ਅਤੇ ਸੈਲਫੀ ਖਿਚਾਉਣ ਵਿੱਚ ਵੀ ਖੁਸ਼ੀ ਮਹਿਸੂਸ ਕਰਦੇ ਨੇ। Bureau report, TV Punjab.